ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੌਬੀ ਧਾਲੀਵਾਲ ਹੈ ਔਰ ਇਸ ਵਕਤ ਅਸੀਂ ਹੈਗੇ ਆ ਸਿਵਲ ਲਾਈਨ ਥਾਣੇ ਦੇ ਬਿਲਕੁਲ ਸਾਹਮਣੇ, ਨਾਭਾ ਰੋਡ, ਪਟਿਆਲਾ। ਜਗਤਾਰ ਤੇ ਸੁਖਜਿੰਦਰ ਧਨੇਠਾ ਪਿੰਡ ਹੈ ਇਹਨਾਂ ਦਾ, ਔਰ ਧਨੇਠੇ ਪਿੰਡ ਤੋਂ ਆ ਕੇ ਸਾਗ, ਮੱਕੀ ਦੀ ਰੋਟੀ, ਲੱਸੀ, ਤਿੰਨ ਤਰ੍ਹਾਂ ਦੇ ਅਚਾਰ ਨੇ ਐਂਡ ਕੜੀ ਹੈ, ਰਾਜਮਾ ਆ, ਚੌਲ ਨੇ, ਹੋਰ ਕੀ ਹੈ, ਕਣਕ ਦੀ ਰੋਟੀ ਵੀ ਆ, ਮੱਕੀ ਦੀ ਰੋਟੀ ਵੀ ਆ। ਮੈਂ ਖਾਧਾ ਸਾਗ ਤੇ ਮੱਕੀ ਦੀ ਰੋਟੀ, ਮੇਰੀ ਵਾਈਫ ਵੀਡੀਓ ਬਣਾ ਰਹੀ ਹੈ, ਉਹਨੇ ਖਾਧੀ ਆ ਕੜੀ ਚੌਲ, ਤੇ ਮੇਰੇ ਨਾਲ ਵਿਜੇ ਆ, ਉਹਨੇ ਖਾਧੇ ਨੇ ਰਾਜਮਾ ਚੌਲ। ਸਾਡਾ ਪੰਜ ਸੌ ਰੁਪਏ ਚ ਸਰ ਗਿਆ, ਸਸਤੀ ਰੋਟੀ, ਪਰ ਸਹੁੰ ਲੱਗੇ ਮੈਨੂੰ ਇਉਂ ਲੱਗਦਾ ਸੀ ਜਿਵੇਂ ਮੇਰੀ ਮਾਂ ਨੇ ਸਾਗ ਬਣਾਇਆ ਹੋਵੇ। ਤੇ ਬਾਅਦ ਚੋਂ ਮੇਰੀ ਧੀ ਰਾਣੀ ਨੇ ਦੱਸਿਆ ਕਿ ਇਹਦੀ ਸੱਸ ਮਾਂ ਸਾਗ ਬਣਾ ਕੇ ਭੇਜਦੇ। ਜਿਉਂਦੇ ਰਹੋ। ਤੌੜੀ ਦਾ ਸਾਗ ਅੱਗ ਤੇ ਬਣਿਆ ਹੋਇਆ ਚੁੱਲ੍ਹੇ ਤੇ ਔਰ ਘਰ ਦਾ ਖਾਣਾ। ਜਦੋਂ ਹੀ ਆਪਾਂ ਨਾਭਾ ਰੋਡ ਨੂੰ ਮੁੜਦੇ ਆ, ਉੱਥੇ ਇਹ ਖੜਦੇ ਨੇ, ਬਾਰਾਂ ਵਜੇ ਆ ਜਾਂਦੇ ਨੇ। ਪੰਜਾਹ ਸੱਠ ਸੱਤਰ ਬੰਦਿਆਂ ਦਾ ਖਾਣਾ ਹੁੰਦਾ, ਕਹਿੰਦੇ ਤਿੰਨ ਕੁ ਵਜੇ ਅਸੀਂ ਖਤਮ ਕਰ ਦਿੰਦੇ ਆ। ਸੋ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜਿਉਂਦੇ ਰਹੋ, ਤੁਹਾਨੂੰ ਬਹੁਤ ਸਾਰਾ ਪਿਆਰ ਸਤਿਕਾਰ। ਜਿਉਂਦਾ ਰਹੇ ਜਗਤਾਰ ਵੀਰੇ। ਲੱਸੀ ਘਰ ਦੀ ਬਹੁਤ ਸਵਾਦ, ਗੁੜ ਨਾਲ ਦਿੰਦੇ ਨੇ ਖਾਣ ਨੂੰ ਕੰਪਲੀਮੈਂਟਰੀ, ਜਿੰਨਾ ਮਰਜ਼ੀ ਖਾ ਲਓ ਕਹਿੰਦੇ। ਆਹ ਇੰਨਾ ਸਵਾਦ।